ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸੂਰਠ ਮਹੱਲਾ ਪਹਿਲਾ ਅਲਖ ਅਪਾਰ ਅਗੰਮ ਅਗੂਚਰ ਨਾ ਤਿਸ ਕਾਲ ਨਾ ਕਰਮਾ ਜਾਤ ਅਜਾਤ ਅਜੂਨੀ ਸੰਪਾਉ ਨਾ ਤਿਸ ਭਾਉ ਨਾ ਪਰਮਾ ਸੱਚੇ ਸਚਿਆਰ ਵਿਟਹੋ ਗੁਰਵਾਨ ਨਾ ਤਿਸ ਰੂਪ ਵਰਣ ਨਹੀਂ ਰੇਖਿਆ ਸੱਚ ਹੈ ਸ਼ਬਦ ਨਿਸ਼ਾਨ ਰਹਾਉ ਨਾ ਤਿਸ ਮਾਤ ਪਿਤਾ ਸੁਤ ਬੰਧਪ ਨਾ ਤਿਸ ਕਾਮ ਨ ਨਾਰੀ ਅਕੋਲ ਨਿਰੰજન ਅਪਰਪਰੰ ਪਰ ਸਗਲੀ ਜੋਤ ਤੁਮਾਰੀ ਘਾਟ ਘਾਟ ਅੰਤਰ ਬ੍ਰਹਮ ਲੁਕਾਇਆ ਘਾਟ ਘਾਟ ਜੋਤ ਸਬਾਈ ਬਜਰ ਕਪਾਟ ਮੁਕਤੇ ਗੁਰਮਤੀ ਨਿਰਭੈ ਤਾੜੀ ਲਾਈ ਜੰਤ ਉਪਾਏ ਕਾਲ ਸਿਰ ਜਨਤਾ ਵਸਗਤ ਜੁਗਤ ਸਬਾਈ ਸਤਗੁਰ ਸੇਵ ਪਦਾਰਥ ਪਾਵਹਿ ਛੁਟਹਿ ਸਬਦ ਕਮਾਈ ਸੂਚੈ ਭਾੜੈ ਸਾਚ ਸਮਾਵੈ ਵਿਰਲੇ ਸੂਚਾਚਾਰੀ ਤੰਤ ਕਉ ਪਰਮ ਤੰਤ ਮਿਲਾਇਆ ਨਾਮਕ ਸਰਣ ਤੁਮਾਰੀ ਸੋਰਠ ਮਹੱਲਾ ਪਹਿਲਾ ਜਿਉ ਮੀਨਾ ਬਿਨ ਪਾਣੀਐ ਤਿਉ ਸਾਕਤ ਮਰੈ ਪਿਆਸ ਤਿਉ ਹਰ ਬਿਨ ਮਰੀਐ ਰੇ ਮਨਾ ਜੋ ਬਿਰਥਾ ਜਾਵੇ ਸਾਸ ਮਨ ਦੇ RAM ਨਾਮ ਜਸ ਲੇ ਬਿਨ ਗੁਰ ਇਹ ਰਸ ਕਿਉ ਲਹੋ ਗੁਰ ਮਿਲੈ ਹਰ ਦੇ ਰਹਾਉ ਸੰਤ ਜਨਾ ਮੇਲ ਸੰਗਤੀ ਗੁਰਮਖ ਤੀਰਥ ਹੋਏ ਅੱਠ ਛੱਠ ਤੀਰਥ ਮੱਜਨਾ ਗੁਰ ਦਰਸ ਪ੍ਰਾਪਤ ਹੋਏ ਗੁਰ ਦਰਸ ਪ੍ਰਾਪਤ ਹੋਏ ਅੱਠ ਛੱਠ ਤੀਰਥ ਮੱਜਨਾ ਗੁਰ ਦਰਸ ਪ੍ਰਾਪਤ ਹੋਏ ਜਿਉ ਜੋਗੀ ਜਾਤ ਬਾਹਰਾ ਤਾਪਣਾ ਹੀ ਸਤ ਸੰਤੋਖ ਤਿਉ ਨਾਮੈ ਬਿਨ ਦੇਹਰੀ ਜਮ ਮਾਰੈ ਜਮ ਮਾਰੈ ਅੰਤਰ ਦੋਖ ਤਿਉ ਨਾਮੈ ਬਿਨ ਦੇਹਰੀ ਇਸ ਨੂੰ ਦੇਹਰੀ ਛੇਤੀ ਬੋਲਣਾ ਦੇਹਰੀ ਹੋੜਾ ਨਹੀਂ ਲਾਦਣਾ ਹੈ ਇਹਦੇ ਤਿਉ ਨਾਮੈ ਬਿਨ ਦੇਹਰੀ ਜਮ ਮਾਰੈ ਅੰਤਰ ਦੋਖ ਤਿਉ ਨਾਮੈ ਬਿਨ ਦੇਹਰੀ ਜਮ ਮਾਰੈ ਅੰਤਰ ਦੋਖ ਸਾਕਤ ਪ੍ਰੇਮ ਨ ਪਾਈਐ ਸਾਕਤ ਪ੍ਰੇਮ ਨ ਪਾਈਐ ਹਰ ਪਾਈਐ ਸਤਿਗੁਰੁ ਪਾਏ ਸੁਖ ਦੁਖ ਦਾਤਾ ਗੁਰ ਮਿਲੈ ਕਹ ਨਾਨਕ ਸਿਫਤ ਸਮਾਈ ਸਲੋ ਸੋਰਠ ਮਹਲਾ ਪਹਿਲਾ ਤੂ ਪ੍ਰਾਪਾਤਾ દાન ਮਤ ਪੂਰਾ ਹਮ ਥਾਰੇ ਪੇਖਾਰੀ ਜੀਉ ਜੀਉ ਪਦ ਨਖੇਰ ਕੇ ਪੜਨੇ ਆ ਮੈਂ ਕਿਆ ਮੰਗਾਂ ਕਿਛੁ ਥਿਰ ਨਾ ਰਹਾਈ ਹਰਦੀਜੈ ਨਾਮ ਪਿਆਰੀ ਜੀਉ ਹਰਦੀਜੈ ਨਾਮ ਪਿਆਰੀ ਜੀਉ ਘਾਟ ਘਾਟ ਰਵ ਰਹਿਆ ਬਨਵਾਰੀ ਘਾਟ ਘਾਟ ਪਦਤੀ ਘਾਟ ਘਾਟ ਰਵ ਰਹਿਆ ਬਨਵਾਰੀ ਜਾਲ ਥਲ ਮਹੀ ਅਲਬੁ ਤੋ ਵਰਤੈ ਗੁਰ ਸਬਦੀ ਦੇਖ ਨਿਹਾਰੀ ਜੀਉ ਰਹਾਉ ਮਰਤ ਪਿਆਲ ਆਕਾਸ਼ ਦਿਖਾਇਓ ਗੁਰ ਸਤਗੁਰ ਕਿਰਪਾ ਧਾਰੀ ਜੀਓ ਆਮ ਜਦੋਂ ਪਾਠੀ ਸਿੰਘ ਮੁਖਵਾਕ ਲੈਂਦੇ ਨੇ ਨਾ ਜੀਓ ਭਿਖਾਰੀ ਜੀਓ ਊੜਾ ਨਾਲੇ ਖੁੱਲੇ ਮੂੰਹ ਬਲੇ ਲਾ ਦਿੰਦੇ ਨੇ ਨਾਲੇ ਭਿਖਾਰੀ ਦਾ ਸੰਬੰਧ ਜੀਓ ਦੇ ਨਾਲ ਕਰ ਦਿੰਦੇ ਨੇ ਇਸ ਕਰਕੇ ਅਸ਼ੁੱਧ ਛਾਣਨਾ ਵੱਖਰਾ ਬੋਲਣਾ ਜੀਓ ਨਾਲੇ ਬੰਦੂ ਮੂੰਹ ਬਲਾ ਊੜਾ ਬੋਲਣਾ ਹੋੜੇ ਨਹੀਂ ਲਾਈ ਜਾਣੇ ਖੁੱਲੇ ਮੂੰਹ ਬਲੇ ਸੋ ਬ੍ਰਹਮ ਅਜੋਨੀ ਹੈ ਭੀ ਹੁਨੀ ਹਾਂਜੀ ਇਹ ਵੀ ਹੈ ਭੀ ਹੁਨੀ ਘਟ ਪੀਤਰ ਦੇਖ ਮਰਾਰੀ ਜੀਓ ਜਨਮ ਮਰਨ ਕਾ ਇਹੋ ਜਗ ਬਪੜੋ ਏਨ ਦੂਜੈ ਭਗਤ ਵਿਸਾਰੀ ਜੀਓ ਬਪੜੋ ਪੱਪੇ ਔਂਕੜ ਲਾ ਕੇ ਉਚਾਰਨ ਕਰਨਾ ਸਤ ਗੁਰ ਮਿਲੈ ਤਾ ਗੁਰਮਤ ਪਾਈਐ ਸਾਖਤ ਬਾਜੀ ਹਾਰੀ ਜੀਓ ਸਾਖਤ ਬਾਜੀ ਸਾਖਤ ਬਾਜੀ ਹਾਰੀ ਜੀਓ ਸਤਗੁਰ ਬੰਧਨ ਤੋੜ ਨਰਾਰੇ ਬਹੜ ਨਾ ਗਰਭ ਮਝਾਰੀ ਜੀਓ ਸਤਗੁਰ ਪਤਲੇ ਜਮਕ ਲਾ ਦਨੀ ਹੈ ਸਤਗੁਰ ਬੰਧਨ ਤੋਰ ਤੋੜ ਨਿਰਾਰੇ ਬਹੜ ਨਾ ਬਹੜ ਨਾ ਗਰਭ ਮਝਾਰੀ ਜੀਓ ਨਾਨਕ ਗਿਆਨ ਰਤਨ ਪ੍ਰਗਾਸਿਆ ਹਰ ਮਨ ਵਸਿਆ ਨਿਰੰਕਾਰੀ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ